ਬਹੁਤ ਹੀ ਸਤਿਕਾਰਯੋਗ ਸਿੰਘ ਸਾਹਿਬ ਜਾਨੇ ਹਰਪ੍ਰੀਤ ਸਿੰਘ ਜੀ ਮੰਚ ਤੇ ਬੈਠੇ ਸ਼ਰੋਮਣੀ ਅਕਾਲੀ ਦਲ ਦੀ ਸੀਨੀਅਰ ਲੀਡਰਸ਼ਿਪ ਤੇ ਭਾਰਤੀ ਕਮੇਟੀ ਦੇ ਮਾਨਯੋਗ ਮੈਂਬਰ ਸਹਿਬਾਨ ਤੇ ਸਾਹਮਣੇ ਬੈਠੇ ਜ਼ਿਲ੍ਹਾ ਹਸ਼ਿਆਰਪੁਰ ਦੇ ਸਮੂਹ ਅਕਾਲੀ ਵੀਰੋ ਪੈਣੋ ਬਜ਼ੁਰਗੋ ਗੱਜ ਕੇ ਫਤਿਹ ਬੁਲਾਓ ਵੈਗਰੂ ਜੀਕਾ ਖਾਲਸਾ ਵੈਗਰੂ ਜੀ ਕੀ ਫਤਿਹ ਮੈਂ ਕੇਵਲ 2-3 ਮਿੰਟ ਹੀ ਲੈਣੇ ਆ ਪਹਿਲੀ ਗੱਲ ਤਾਂ ਇਹ ਕਿ ਆਪਾਂ ਨੂੰ ਇਹ ਲੋੜ ਕਿਉਂ ਪਈ ਅੱਜ ਮੈਂ ਵੀਰੀ ਕਮੇਟੀ ਕਿਉਂ ਬਣੀ ਕਿਉਂਕਿ ਪਹਿਲਾਂ ਬੜੇ ਵਿਸਤਾਰ ਦੇ ਵਿੱਚ ਭੋਲੇਆ ਰਾਠਾ ਸਾਹਿਬ ਨੇ ਤੁਹਾਨੂੰ ਸਾਰੀ ਦਾਸਤਾਨ ਸੁਣਾਈ ਆ ਕਿ ਜਦੋਂ ਹਾਲਾਤ ਐਸੇ ਹੋ ਗਏ ਤੁਸੀਂ ਦੇਖੋ ਕਿ ਜਦ ਅਕਾਲੀਆਂ ਨਾ 42% ਹਿੱਸਾ ਪੰਜਾਬ ਦੇ ਵਿੱਚ ਵੋਟਾਂ ਫਿਰ 36% ਰਹਿ ਗਿਆ ਫਿਰ 24 ਰਹਿ ਗਿਆ ਫਿਰ 18 ਰਹਿ ਗਿਆ ਫਿਰ 6% ਰਹਿ ਗਿਆ ਤੇ ਹੁਣ ਤਾਂ ਘਟ ਕੇ 0% ਤੇ ਚਲੇ ਗਿਆ ਜਦੋਂ 22 ਇਲੈਕਸ਼ਨ 'ਚ ਕੋਈ ਉਮੀਦਵਾਰੇ ਨਾ ਲੱਪਿਆ ਸੋ ਵੀਰੋ ਉਹਨਾਂ ਹਾਲਤਾਂ ਦੇ ਵਿੱਚ ਛੋਟੇ ਪ੍ਰਧਾਨ ਕਹਿੰਦੇ ਉਦੋਂ ਛੱਡ ਦੇਣਾ ਚਾਹੀਦਾ ਸੀ ਮੈਂ ਡੁੱਬੀ ਤਾਂ ਜੇ ਸਾਹ ਨਹੀਂ ਆਇਆ ਰੋਂਦੇ ਤਾਂ ਤਾਂ ਹੀ ਆ ਕਿਉਂਕਿ ਅਸੀਂ ਚਾਹੁੰਦੇ ਸੀ ਕਿ ਕਿਸੇ ਨਾ ਕਿਸੇ ਤਰ੍ਹਾਂ ਬਣਿਆ ਬਣਾਇਆ ਸਿਸਟਮ ਰਹਿ ਜਾਏ ਪੰਜਾਬ ਦੇ ਲੋਕਾਂ ਨੂੰ ਆਸਾਂ ਵਿਦਨ ਕਿ ਸੂਬੇ ਦੀ ਖੇਤਰੀ ਪਾਰਟੀ ਹੋਵੇ ਪਰ ਹੁਣ ਜਦੋਂ ਮਾਲਕੇ ਘਰ ਦਾ ਘਰ ਟਾਉਣ ਲੱਗ ਜਾਈ ਤਾਂ ਕਰੀਏ ਕੀ ਆ ਬੀਬੀ ਜੀ ਬੈਠੇ ਨੇ ਬੀਬੀ ਜ਼ਗੀਰ ਕੌਰ ਜੀ ਹੋਰ ਸਾਡੇ ਸੱਜਣ ਸਾਡੇ ਆਪਣੇ ਆਗੂ ਛੋਟੇ ਆਪਣਾ ਭੁੱਲਿਆ ਰਾਠਾ ਸਾਹਿਬ ਸਾਰਿਆਂ ਨੇ ਅਸੀਂ ਸੋਚਿਆ ਵੀ ਹੁਣ ਮੰਨਦਾ ਤਾਂ ਹੈ ਨਹੀਂ ਹੁਣ ਸਿਰੇ ਅਕਾਲਤਾ ਸਾਹਿਬ ਤੇ ਚੱਲੀਏ ਉੱਥੇ ਜਾ ਕੇ ਉਮੇਦਪਰੀ ਸਾਹਿਬ ਵੀ ਨਾਲ ਸੀ ਸਾਡੇ ਬਡਾਲਾ ਸਾਹਿਬ ਵੀ ਨਾਲ ਸੀ ਅਸੀਂ ਗਏ ਤੇ ਜਾ ਕੇ ਅਸੀਂ ਇੱਕੋ ਗੱਲ ਕਹੀ ਵੀ ਅਸੀਂ ਬੇਵਸਾ ਅਸੀਂ ਠੀਕ ਨਹੀਂ ਕਰ ਸਕੇ ਅਸੀਂ ਵੀ ਦੋਸ਼ੀਆਂ ਸਾਾਨੂੰ ਵੀ ਸਜ਼ਾ ਦਿਓ ਪਰ ਜਿੰਨਾ ਕੋਈ ਜ਼ਿੰਮੇਵਾਰਾ ਉਹਨੇ ਸਜ਼ਾ ਦੇ ਕੇ ਸਿੰਘ ਸਾਹਿਬ ਬੈਠੇ ਨੇ ਲਿਖਤੀ ਤੌਰ ਤੇ ਦੇ ਕੇ ਆਏ ਔਰ ਅਫਸੋਸ ਇਸ ਗੱਲ ਦਾ ਕਿ ਸਾਰੀਆਂ ਗਲਤੀਆਂ ਮੰਨ ਕੇ ਜਦੋਂ ਕਹੇ ਤਾਂ ਜੇ ਗੋਲੀ ਚਲਾਈ ਕਹਿੰਦਾ ਹਾਂ ਜੀ ਚਲਾਈ ਬੇਅਦਬੀ ਕਰਾਈ ਹਾਂ ਜੀ ਕਰਾਈ ਸੁਮੇਸ਼ ਸੇਣੀ ਸਿਕਾਣਾ ਕਾਤਲ ਦੀ ਜੀ ਵੀ ਲਾਇਆ ਹਾ ਜੀ ਲਾਇਆ ਇਹਨਾਂ ਦੇ ਸਾਹਮਣੇ ਸਾਰਾ ਕੁਝ ਕਹੀ ਗਿਆ ਮੁਖਸਰ ਜਾ ਕੇ ਕਹਿੰਦਾ ਮੈਂ ਤਾਂ ਡੰਗ ਡਪਾਉਣ ਲਈ ਬੋਲਿਆ ਸੀ ਮੈਨੂੰ ਵੀ ਕਿ ਝੂਠੇ ਬਿਆਨ ਤੇ ਪੁੱਛੀ ਜਾਂਦੇ ਸੀ ਸਿੰਘ ਸਾਹਿਬਾਨ ਬੈਠੇ ਨੇ ਮੈਂ ਕਿਹਾ ਮੇਰਾ ਬਿਆਨ ਹੀ ਨਹੀਂ ਹੈ ਮੈਂ ਕਿਉਂ ਤੁਠਾ ਬਿਆਨ ਆਪਣੇ ਉੱਤੇ ਲਾਵਾਂ ਮੈਂ ਓਏ ਕਿਹੜੇ ਫਾਂਸੀ ਲਾਉਣ ਲੱਗੇ ਸੀ ਮੈਂ ਕਿਹਾ ਵੀ ਦਫ਼ਤਰ ਤੋਂ ਬਿਆਨ ਲੱਗਦੇ ਰਹੇ ਆ ਹੁਣ ਤਾਂ ਸਾਰਿਆਂ ਨੂੰ ਪਤਾ ਲੱਗ ਗਿਆ ਜਦੋਂ ਭੁੰਦਰ ਸਾਹਿਬ ਦਾ ਬਿਆਨ ਲਾ ਗਿਆ ਹੁਣ ਸਾਰੇ ਕਹਿੰਦੇ ਵੀ ਅੱਛਾ ਮੈਨੂੰ ਕਹੇ ਤੁਸੀਂ ਐਮਪੀ ਰਹੇ ਵਜ਼ੀਰ ਰਹੇ ਤੁਹਾਡਾ ਬਿਆਨ ਕਿਵੇਂ ਲਾ ਸਕਦਾ ਮਾਹੀ ਕੁਝ ਹੁੰਦਾ ਰਿਹਾ ਕਦੇ ਕਿਸੇ ਦਾ ਬਿਆਨ ਦਾ ਆਹੀ ਤਾਂ ਪਵਾੜਾ ਪਿਆ ਵੀ ਦਫ਼ਤਰ ਤੋਂ ਬਿਆਨ ਲੋ ਆ ਲਾ ਕੇ ਮਨ ਮਾਰਦੀਆਂ ਖੇਡਾਂ ਖੇਡ ਕੇ ਅਕਾਲੀ ਦਲ ਜਿਹੜਾ ਸਟੇਰ ਹੁੰਦਾ ਸੀ ਗੁੱਲੀ ਬਣਾਤਾ ਅਕਾਲੀ ਦਲ ਨੀਵਾ ਅਕਾਲੀ ਦਲ ਦੀ ਜਿਹੜੀ ਰੋਪ ਸੀ ਦਬਕਾ ਸੀ ਭੈ ਸੀ ਉਹ ਖਤਮ ਹੋ ਗਿਆ ਰਾਜਨੀਤੀ ਦੇ ਵਿੱਚ ਸੋ ਇਸ ਕਰਕੇ ਵੀਰੋ ਸਾਨੂੰ ਲਿਖ ਕੇ ਜਾ ਕੇ ਦੇਣਾ ਪਿਆ ਤੇ ਉਦੋਂ ਸਿੰਘ ਸਾਹਿਬਾਨ ਨੇ ਵਧਾਈ ਦੇਣਾ ਦਾਤ ਦੇਣਾ ਇਹਨਾਂ ਨੂੰ ਇਹਨਾਂ ਤੇ ਬੜੇ ਦਬਾਅ ਪਏ ਪਰ ਇਹਨਾਂ ਨੇ ਫੈਸਲਾ ਸੁਣਾਇਆ ਜਿਹਨੂੰ ਦੁਨੀਆ ਨੇ ਮੰਨਿਆ ਪਾਤ ਖੁਸ਼ ਹੋਇਆ ਪਰ ਇੱਕ ਬੰਦਾ ਨਹੀਂ ਖੁਸ਼ ਹੋਇਆ। ਕੋਸੇ ਝੋਲੀ ਚੁੱਕ ਨਹੀਂ ਖੁਸ਼ ਹੋਏ ਤੇ ਆਖਰ ਜੋ ਹਾਰ ਹੋਣਾ ਸੀ ਅੱਜ ਸਾਡੇ ਸਾਹਮਣੇ ਹੋ ਗਿਆ। ਸੋ ਵੱਡੀ ਗੱਲ ਇਹ ਆ ਕਿ ਪੰਥ ਨੂੰ ਜੋੜਨ ਲਈ ਖਿਲਰ ਰਹੀ ਸ਼ਕਤੀ ਨੂੰ ਇਕੱਠਾ ਕਰ ਲਈ। ਇੱਕ ਤਾਕਤਵਰ ਅਕਾਲੀ ਬਣਾ ਦਲ ਬਣਾਉਣ ਲਈ ਸਿੰਘ ਸਹਿਬਾਨ ਨੇ 7 ਮੈਂਬਰ ਦੀ ਕਮੇਟੀ ਬਣਾਈ, 2 ਮੈਂਬਰ ਭਾਵੇਂ ਚਲੇ ਗਏ। ਪਰ 5 ਮੈਂਬਰ ਬੈਠੇ ਨੇ। ਮੈਂ ਇਹਨਾਂ ਦਾ ਧੰਨਵਾਦ ਵੀ ਕਰਦਾ ਇਹਨਾਂ ਨੂੰ ਵਧਾਈ ਵੀ ਦਿੰਦਾ। ਇਹ ਡਟ ਕੇ ਖੜੇ ਔਰ ਇਸ ਗੱਲ ਤੇ ਖੜੇ ਕਿ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਦਾ ਮਾਨ ਸਨਮਾਨ ਦੁਨੀਆ ਦੇ ਵਿੱਚ ਪੰਥ ਦੇ ਵਿੱਚ ਘਟਣ ਨਹੀਂ ਦੇਣਾ ਅਸੀਂ ਡਟ ਕੇ ਖੜਾਂਗੇ ਇਹ ਡਟ ਕੇ ਖੜੇ ਔਰ ਹੁਣ ਜ਼ਿੰਮੇਵਾਰੀ ਇਹਨਾਂ ਦੀ ਨਹੀਂ ਕੱਲਿਆਂ ਦੀ ਟਿੰਰਤਾ ਸਾਹਿਬ ਕਹਿ ਰਹੇ ਸੀ ਜ਼ਿੰਮੇਵਾਰੀ ਆਪਣੀ ਸਾਰਿਆਂ ਦੀ ਆ ਆਪਾਂ ਜਿਹੜਾ ਵੀ ਪੰਥ ਦਾ ਭਲਾ ਚਾਹੁੰਦਾ ਪੰਜਾਬ ਦਾ ਭਲਾ ਚਾਹੁੰਦਾ ਅਕਾਲੀ ਦਲ ਨੂੰ ਮਜ਼ਬੂਤ ਦੇਖਣਾ ਚਾਹੁੰਦਾ ਉਹਦੇ ਜ਼ਿੰਮੇਵਾਰੀ ਅੱਜ ਮੈਂ ਤੁਹਾਨੂੰ ਵਧਾਈ ਦਿੰਦਾ ਕਿ ਬੱਬਰ ਅਕਾਲੀਆਂ ਦੀ ਇਹ ਧਰਤੀ ਸ਼ਹੀਦ ਭਗਤ ਸਿੰਘ ਦੀ ਇਹ ਧਰਤੀ ਔਰ ਮਹਾਨ ਯੋਧਿਆਂ ਦੀ ਧਰਤੀ ਨੇ ਅੱਜ ਤੁਸੀਂ ਉਹ ਵਿਰਾਸਤ ਨੂੰ ਕਾਇਮ ਰੱਖਤਾ ਮੈਂ ਤੁਹਾਡਾ ਧੰਨਵਾਦ ਵੀ ਕਰਦਾ ਭੁੱਲਿਆ ਰੱਠਾ ਸਾਹ ਹੋਗੇ ਹਰਜੀਤ ਸਿੰਘ ਹੋਰੀ ਹੋਗੇ ਚੇਅਰਮੈਨ ਬੁੱਟਾ ਸਿੰਘ ਹੋਰੀ ਹੋਗੇ ਢੱਡ ਸਾਹ ਹੋਰੀ ਹੋਗੇ ਜਹਲ ਸਾਹ ਹੋਰੀ ਹੋਗੇ ਔਰ ਸਾਡੇ ਮਨਜੀਤ ਸਿੰਘ ਦਸੂਹੇ ਹੋਰੀ ਹੋਗੇ ਔਰ ਸਾਡੇ ਬਹਿਨ ਸਾਹਿਬ ਉਰੀ ਹੋ ਗਏ ਮੈਂ ਸਮਝਦਾ ਜਿਸ ਤਰ੍ਹਾਂ ਤੁਸੀਂ ਅੱਜ ਮੰਜਪੁਰ ਸਾਹਿਬ ਉਰੀ ਹੋ ਗਏ ਔਰ ਤੁਸੀਂ ਕੱਲੇ ਕੱਲੇ ਜਥੇ ਲੈ ਕੇ ਜਿਸ ਤਰ੍ਹਾਂ ਅੱਜ ਇਹ ਇਕੱਠ ਕਰਕੇ ਦਿਖਾਇਆ ਹੈ ਸਾਬਤ ਕਰਤਾ ਕਿ ਲੋਕ ਪਾਂਥ ਦੀ ਆਵਾਜ਼ ਪਾਂਥ ਦੀ ਚੜ੍ਹਦੀ ਕਲਾ ਔਰ ਪਾਂਥ ਦੀ ਮਹਾਨ ਜਥੇਬੰਦੀ ਸ਼ਰੋਮਣੀ ਅਕਾਲੀ ਦਲ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹੇਠ ਮਜ਼ਬੂਤ ਦੇਖਣਾ ਚਾਹੁੰਦੇ ਆ ਕਿਉਂ ਦੇਖਣਾ ਚਾਹੁੰਦੇ ਹੋ ਭਰਾਓ ਸਾਡਾ ਹਾਲ ਬਹੁਤ ਮਾੜਾ ਹੋ ਗਿਆ ਅੱਜ ਪੰਜਾਬ ਦਾ ਬਾਰਸ਼ ਕੋਈ ਨਹੀਂ ਵਿਆ ਤੁਸੀਂ ਦੇਖੋ ਹੁਣ ਰੌਲਾ ਪੈ ਜਦ ਨੇ ਆ ਆਪ ਵਾਲੇ ਕਹਿੰਦੇ ਧਰਨਾ ਲਈ ਬੈਠਿਆ ਨੰਗਲ ਜਦੋਂ BBMP ਦੀ ਮੈਂਬਰਸ਼ਿਪ ਜਿਹੜੀ ਸਿਧਾਈ ਮੈਂਬਰਸ਼ਿਪ ਸੀ ਜਦੋਂ ਕੇਂਦਰ ਸਰਕਾਰ ਨੇ ਖੋਲੀ ਉਦੋਂ ਇੱਕ ਚਿੱਠੀ ਨਹੀਂ ਲਿਖੀ ਉਦੋਂ ਕੋਈ ਮੰਤਰੀ ਨਹੀਂ ਗਿਆ ਮੁੱਖ ਮੰਤਰੀ ਨੇ ਤਾਂ ਕੀ ਜਾਣਾ ਸੀ ਕਿ ਸਾਡਾ ਹੱਕ ਆ ਇਸ ਕੰਟਰੋਲ ਦੇ ਵੀ ਸਾਡਾ ਕਿਉਂ ਖੋਇਆ ਜਾ ਰਿਹਾ ਉਹਦਾ ਫਾਇਦਾ ਇਹ ਹੁੰਦਾ ਸੀ ਜਦੋਂ ਸਾਨੂੰ ਪਾਣੀ ਦੀ ਲੋੜ ਹੁੰਦੀ ਸੀ ਉਹ ਮੈਂਬਰ ਪਾਣੀ ਆਪਾਂ ਨੂੰ ਦੇ ਦਿੰਦਾ ਸੀ ਹਰਿਆਣੇ ਦਾ ਵੀ ਰਾਜਸਥਾਨ ਦਾ ਵੀ ਮੈਂ ਤਾਂ ਮੇਰਾ ਤਾਂ ਹਰਕਾਰ ਰਿਹਾ ਮੈਨੂੰ ਪਤਾ ਤੇ ਜਦੋਂ ਆਪਾਂ ਨੂੰ ਲੋੜ ਨਹੀਂ ਸੀ ਹੁੰਦੀ ਉਦੋਂ ਹਰਿਆਣੇ ਨੂੰ ਛੱਡ ਦਿੰਦਾ ਸੀ ਆਹ ਫਾਇਦਾ ਸੀ ਤੇ ਉਹ ਮੈਂਬਰੇ ਕੱਢਦਾ ਕੋਈ ਬੋਲਿਆ ਹੀ ਨਹੀਂ ਹੋਰ ਤਾਂ ਹੋਰ ਡੈਮ ਸੇਫਟੀ ਐ ਇੱਕ ਬਣਿਆ 2021 ਦੇ ਵਿੱਚ ਤੁਸੀਂ ਹੈਰਾਨ ਹੋਵੋਗੇ ਅੱਜ ਤਾੜਾ ਮਾਰਦੇ ਨੇ ਕੋਈ ਕਹਿੰਦਾ ਨਿਆਂ ਕਰੋ ਆਇਆ ਕਰੋ ਜਦੋਂ ਡੀਐਸਏ ਬਣਿਆ ਡੈਮ ਸੇਫਟੀ ਐ 2021 ਪੰਜਾਬ ਦੇ ਇੱਕ ਵੀ ਐਮਪੀ ਨੇ ਪਾਰਲੀਮੈਂਟ ਵਿੱਚ ਕੋਈ ਆਵਾਜ਼ ਨਹੀਂ ਠਾਈ ਕੋਈ ਰੌਲਾ ਨਹੀਂ ਪਾਇਆ ਕੋਈ ਕਿਹਾ ਨਹੀਂ ਕਿ ਬੜਾ ਗਲਤ ਹੈ ਐਕਟ ਕਿਉਂਕਿ ਅਮਨ ਕਾਨੂੰਨ ਕਾਇਮ ਰੱਖਣਾ ਸੂਬੇ ਦਾ ਹੱਕ ਹੁੰਦਾ ਇਹ ਸਾਡੇ ਅਧਿਕਾਰਾਂ ਤੇ ਸਿੱਧੇ ਤੌਰ ਤੇ ਦਾਖਲ ਅੰਦਾਜ਼ੀ ਸੀ ਕੇਂਦਰ ਸਰਕਾਰ ਦੀ ਪਰ ਉਦੋਂ ਕੋਈ ਬੋਲਿਆ ਨਹੀਂ ਹੁਣ ਧਰਨੇ ਲਈ ਜਾਂਦੇ ਨੇ 4 ਦਿਨ ਪਹਿਲਾਂ 10000 ਕਿਊਸਕ ਪਾਣੀ ਦੇ ਕੇ ਹਟੇ ਹਰਿਆਣੇ ਨੂੰ ਹੁਣ ਧਰਨੇ ਲਈ ਜਾਂਦੇ ਨੇ ਤੋ ਕੁੱਲ ਮਿਲਾ ਕੇ ਮੈਂ ਕਹਿਣਾ ਚਾਹੁੰਦਾ ਕਿ ਜਿੰਨੀ ਦੇਰ ਪੰਜਾਬ ਦਾ ਦਰਦ ਰੱਖਣ ਵਾਲੇ ਪੰਜਾਬ ਦੀ ਗੱਲ ਕਰਨ ਵਾਲੇ ਕੋਈ ਇੱਕ ਜਥੇਬੰਦੀ ਨਹੀਂ ਹੋਏਗੀ ਉੰਨੀ ਦੇਰ ਹਾਲ ਨਹੀਂ ਹੋਏਗਾ ਅੱਜ ਤੁਸੀਂ ਦੇਖੋ ਆ ਹੁਣ ਪਹਿਲਗਾਮ ਦੇ ਮਸਲੇ ਤੇ ਜਦੋਂ جنگ ਹੋਣ ਲੱਗਿਆ ਤਾਂ ਉਤੋਂ ਬਾਅਦ ਸੀਜ਼ ਫਾਇਰ ਹੋਈ ਦੁਨੀਆ ਭਰ ਦੇ ਵਿੱਚ ਪਾਰ ਦੇ ਪਾਰਲੀਮੈਂਟ ਮੈਂਬਰਾਂ ਦੇ ਡੈਲੀਗੇਸ਼ਨ ਬਣਾ ਕੇ ਭੇਜੇ ਮੈਂ ਕਿਹਾ ਇੱਕ ਡੈਲੀਗੇਸ਼ਨ ਪੰਜਾਬ ਤੋਂ ਵੀ ਭੇਜ ਦੋ ਪੰਜਾਬ ਦਰਦ ਹਟਾ ਰਿਹਾ ਪੰਜਾਬ ਸਿਰਨੇ ਚ ਗੋਲੀਆਂ ਖਾ ਰਿਹਾ ਪੰਜਾਬ ਦੀਆਂ ਸੜਕਾਂ ਟੁੱਟ ਰਹੀਆਂ ਪੰਜਾਬ ਦੇ ਸਕੂਲ ਟੁੱਟ ਰਹੇ ਨੇ ਪੰਜਾਬ ਦਾ ਪਾਣੀ ਖਤਮ ਹੋ ਰਿਹਾ ਤੇ ਸਰਹੱਦਾ ਤੇ ਕਿਸਾਨ ਆਪਣੇ ਖੇਤਾਂ ਵਿੱਚ ਨਹੀਂ ਜਾ ਸਕਦੇ ਆ ਹੁਣੇ ਪਰਸੋਂ ਚੋਂ ਇੱਕ ਕਿਸਾਨ ਦਾ ਫੋਨ ਆਇਆ ਉਹ ਕਹਿੰਦੇ ਬਰਸੀਨ ਨਹੀਂ ਅਸੀਂ ਬੀਜ ਸਕਦੇ ਬੰਦ ਕਰਤੇ ਪਸ਼ੂ ਭੁੱਖੇ ਮਰ ਰਹੇ ਨੇ ਤੇ ਕੋਈ ਪੁੱਛਣ ਆਲਾ ਹੀ ਨਹੀਂ ਇੱਕ ਡੈਲੀਗੇਸ਼ਨ ਭਾਰ ਸਰਕਾਰ ਨੂੰ ਸਰਹੱਦੀ ਸੂਬੇ ਤੇ ਭੇਜਣਾ ਚਾਹੀਦਾ ਸੀ ਇਤੋਂ ਦੇ ਕਿਸੇ ਐਮਪੀ ਨੇ ਕੋਈ ਡੈਲੀਗੇਸ਼ਨ ਤਾਂ ਕੀ ਜਣਾਤੀ ਇਕੱਠੇ ਹੋ ਕੇ ਮਤਾ ਨਹੀਂ ਪਾਇਆ ਵੀ ਸਾਡੀ ਤਾਂ ਸਾਥ ਸੁਣ ਲੋ ਸੋ ਮੈਂ ਤਾਂ ਅੱਜ ਕਹਿਣ ਆਇਆ ਸਾਡੀ ਸਾਰੀ ਲੀਡਰਸ਼ਿਪ ਬੈਠੀ ਆ ਗੈਰੀ ਹਰ ਪੇਸੇ ਜੀ ਤੁਸੀਂ ਮੈਂ ਤੁਹਾਨੂੰ ਕਹਿਣਾ ਚਾਹੁੰਨਾ ਅਸੀਂ ਸਾਰੇ ਨਾਲ ਤੇ ਤੁਸੀਂ ਅਗਵਾਈ ਕਰੋ ਆਪਾਂ ਇੱਕ ਡੈਲੀਗੇਸ਼ਨ ਲੈ ਕੇ ਸਰਹੱਦਾਂ ਤੇ ਜਾਈਏ ਉੱਥੋਂ ਦੇ ਲੋਕਾਂ ਦੀ ਸੁਣਵਾਈ ਕਰੀਏ ਪੰਜਾਬ ਦੇ ਲੋਕਾਂ ਨੂੰ ਅਹਿਸਾਸ ਹੋਵੇ ਕਿ ਸਾਡੀ ਕੋਈ ਸਾਰ ਲੈਣ ਵਾਲਾ ਆ ਗਿਆ ਸਾਡੀ ਕੋਈ ਗੱਲ ਸੁਣਨ ਵਾਲਾ ਆ ਗਿਆ ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਆ ਭਾਰਤੀ ਕਰ ਕਹਿੰਦੀ ਅਸੀਂ ਬੰਦ ਕੇ ਦੇਣਾ ਕੰਮ ਕਿ ਤੁਹਾਡੀ ਮੈਂਬਰਸ਼ਿਪ ਕਰ ਲਈ ਇੱਥੇ ਰੋਕਣਾ ਭਾਰਤੀ ਕਰਨ ਤੋਂ ਬਾਅਦ ਸ਼ਰੋਮਣੀ ਅਕਾਲੀਦਾਰ ਬਣਾਉਣਾ ਉਹ ਅਕਾਲੀਦਾਰ ਬਣਾਉਣਾ ਜਿਹਦਾ ਰੋਹ ਜਿਹਦਾ ਦਬਕਾ ਜਿਹਦਾ ਭੈ ਹਿੰਦੁਸਤਾਨ ਦੀ ਰਾਜਨੀਤੀ ਵਿੱਚ ਹੁੰਦਾ ਸੀ ਅੱਜ ਤੱਕ ਖਤਮ ਹੋ ਗਿਆ ਜਿਵੇਂ ਦੱਸ ਰਹੇ ਸੀ ਛੋਟੇ ਪਰਸਾ ਸਾਡੇ ਜਥੇਦਾਰ ਹੈੱਡ ਗ੍ਰਾਂਟ ਸੀ ਸ੍ਰੀ ਦਰਬਾਰ ਸਾਹਿਬ ਦਾ ਹੋਵੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦਾ ਰਿਹਾ ਹੋਵੇ ਤੇ ਜਹਾਜ਼ ਤੋਂ ਉਹਨੂੰ ਲਾਤਾ ਹੋਵੇ ਤੇ ਕਿਸੇ ਸੈਕਟਰੀ ਨੇ ਕਿਸੇ ਵਜ਼ੀਰ ਨੇ ਪ੍ਰਧਾਨ ਮੰਤਰੀ ਨੇ ਤਾਂ ਕਹਿਣਾ ਹੀ ਕੀਆ ਕਿਸੇ ਨੇ ਮਾਫੀ ਤਾਂ ਮੰਗਣੀ ਕਿਸੇ ਅਫਸੋਸ ਤਾਂ ਨਹੀਂ ਕੀਤਾ